ਦਿੱਲੀ ਨੂੰ ਬਰਬਾਦ ਕਰਕੇ arvind kejriwal ਤੇ manish sisodia ਜੀ Punjab ਚਲੇ ਗਏ। ਅੱਜ ਮੈਨੂੰ ਹੈਰਾਨਗੀ ਹੋਈ ਜਦੋਂ ਮੈਂ ਉਹਨਾਂ ਨੂੰ ਦੇਖਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਟੀਚਰਾਂ ਨੂੰ ਇੱਕ ਫਰਮਾਨ ਜਾਰੀ ਕਰ ਦਿੱਤਾ ਕਿ ਤੁਸੀਂ ਸਾਰੇ ਟਵਿੱਟਰ ਤੇ ਖਾਤੇ ਖੋਲ੍ਹੋ, ਟਵਿੱਟਰ ਤੇ ਅਕਾਊਂਟ ਬਣਾਓ, ਔਰ ਜਦੋਂ ਕੋਈ ਐਮ ਐਲ ਏ, ਐਮ ਪੀ ਉਹਨਾਂ ਦਾ, ਕੋਈ ਮਿਨਿਸਟਰ ਉਹਨਾਂ ਦਾ ਸਕੂਲ 'ਚ ਆਵੇ, ਉਹਨੂੰ ਲਾਈਵ ਟੈਲੀਕਾਸਟ ਕਰੋ, ਉਹਦਾ ਆਉਣਾ ਜਾਣਾ ਔਰ ਸਕੂਲ ਦਾ ਪ੍ਰੋਗਰਾਮ। ਮਤਲਬ ਹੁਣ ਤੁਹਾਡੀਆਂ ਟੀਚਰਾਂ ਜਿਹੜੀਆਂ Punjab ਦੀਆਂ ਸੀਗੀਆਂ, ਇਹ ਵੀ ਆਮ ਆਦਮੀ ਮੀਡੀਆ, ਆਮ ਆਦਮੀ ਪਾਰਟੀ ਦੀ ਸੋਸ਼ਲ ਮੀਡੀਆ ਦੀ ਟੀਮ ਬਣ ਗਈਆਂ ਨੇ। Punjab ਦੇ ਬੱਚਿਆਂ ਨੂੰ ਹੁਣ ਸਿੱਖਿਆ ਨਹੀਂ ਮਿਲੇਗੀ ਕੋਈ ਵੀ। ਇਹ ਟੀਚਰਾਂ ਨੂੰ ਵੀ ਇਹਨਾਂ ਨੇ ਆਪਣਾ ਵਲੰਟੀਅਰ, ਇਹਨਾਂ ਨੇ ਆਪਣਾ ਕਰਿੰਦਾ ਬਣਾ ਲਿਆ ਇਹ ਸੋਸ਼ਲ ਮੀਡੀਆ ਤੇ ਪੋਸਟ ਪਾਉਣ ਨੂੰ ਤੇ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨ ਨੂੰ arvind kejriwal, manish sisodia ਦੀ ਮਹਾਨਤਾ ਦਾ, ਵੀ ਅਸੀਂ ਮਹਾਨ ਬਹੁਤ ਵਧੀਆ ਹਾਂ, ਇਹ ਸਿੱਖਿਆ ਕ੍ਰਾਂਤੀ ਆ। ਇਹ ਸਿੱਖਿਆ ਕ੍ਰਾਂਤੀ ਨਹੀਂ, ਇਹ Punjab ਨੂੰ ਡੋਬਣ ਦਾ ਤਰੀਕਾ ਹੈ। Punjab ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਅਗਰ ਤੁਸੀਂ ਸ਼ਿਕਸ਼ਿਤ ਨਹੀਂ ਕਰੋਗੇ, ਟੀਚਰਾਂ ਉਹਨਾਂ ਨੂੰ ਸਿੱਖਿਆ ਦੇਣ ਦੀ ਥਾਂ ਤੇ ਵੀਡੀਓ ਬਣਾ ਰਹੀਆਂ ਹੋਣਗੀਆਂ, ਟੀਚਰਾਂ ਨੂੰ ਸਿੱਖਿਆ ਦੇਣ ਦੀ ਥਾਂ ਤੇ ਟਵੀਟ ਕਰ ਰਹੀਆਂ ਹੋਣਗੀਆਂ, ਟੀਚਰਾਂ ਉਹਨਾਂ ਨੂੰ ਪੜ੍ਹਾਉਣ ਦੀ ਥਾਂ ਤੇ ਅਗਰ ਉਹਨਾਂ ਦੀਆਂ ਐਮ ਐਲ ਏ ਔਰ ਐਮ ਪੀ ਦੀ ਔਰ ਮਿਨਿਸਟਰਾਂ ਦੀਆਂ ਵੀਡੀਓ ਬਣਾ ਰਹੀਆਂ ਹੋਣਗੀਆਂ, ਉਹਨਾਂ ਦੀਆਂ ਟਵੀਟ ਔਰ ਵੀਡੀਓ ਪੋਸਟ ਕਰ ਰਹੀਆਂ ਹੋਣਗੀਆਂ, ਬੱਚੇ ਪੜ੍ਹਨਗੇ ਕਿਹੜੇ ਵੇਲੇ? ਕਿੰਨੀ ਘਟੀਆ ਮਾਨਸਿਕਤਾ ਇਸ arvind kejriwal ਦੀ, ਕਿੰਨੀ ਘਟੀਆ ਮਾਨਸਿਕਤਾ manish sisodia ਦੀ। Punjab ਨੂੰ ਇਸ ਤਰੀਕੇ ਬਰਬਾਦ ਕਰਨ ਤੇ ਲੱਗੇ ਨੇ ਕਿ ਹੁਣ ਟੀਚਰਾਂ ਜਿਹੜਾ ਸਭ ਤੋਂ ਸਭ ਤੋਂ ਜਿਹੜਾ ਇੰਪੋਰਟੈਂਟ ਸਾਡਾ Punjab ਦਾ ਇਨਫਰਾਸਟ੍ਰਕਚਰ ਸੀ, ਜਿਹਨੂੰ ਕਹਿੰਦੇ ਨੀਂਹ ਆ ਸਾਡੀ ਜਿਹੜੀ, ਉਸ ਨੀਂਹ ਨੂੰ ਪੁੱਟਣ ਲੱਗੇ ਨੇ Punjab ਔਰ Punjab ਦੇ ਬੱਚਿਆਂ ਦੇ ਵਾਸਤੇ, Punjab ਦੇ ਭਵਿੱਖ ਨੂੰ ਬਰਬਾਦ ਕਰਨ ਤੇ ਲੱਗੇ ਨੇ arvind kejriwal ਤੇ manish sisodia।